ਤੁਹਾਡੇ ਲੋਕਾਂ ਦਾ ਬੜਾ ਰੋਸ ਹੈ ਕਿ ਸਾਡੇ ਹਲਕੇ ਦੇ ਕੰਮ ਨਹੀਂ ਹੁੰਦੇ। ਪਹਿਲਾਂ ਤਾਂ ਇਹ ਸੀਗਾ ਕਿ ਭਾਈ ਹਲਕੇ ਦਾ mla ਨਹੀਂ ਬਣਦਾ, ਕੋਈ ਬਾਹਰੋਂ ਬੰਦਾ ਆ ਕੇ ਖੜਾ ਦਿੱਤਾ ਜਾਂਦਾ ਤੇ ਸ਼ਾਇਦ ਤਾਂ ਨਹੀਂ ਹੁੰਦੇ, ਪਰ ਪਿਛਲੇ ਜਿਹੜਾ ਹੁਣ ਮੌਜੂਦਾ ਸਰਕਾਰ ਦਾ mla, ਤੁਹਾਡੇ ਹਲਕੇ ਦਾ mla ਆ, ਕੋਈ ਹਲਕੇ ਨੂੰ ਸਰਾਪ ਸਰੂਪ ਲੱਗਿਆ, ਉਹ ਵੀ ਇੱਥੇ ਨਹੀਂ ਰਹਿ ਰਹੇ।
ਹਲਕੇ ਦੇ ਕੰਮ ਕਰਾਂਗੇ ਜੇ ਰੱਬ ਨੇ ਤਾਕਤ ਦਿੱਤੀ।
ਦਾਅਵੇ ਇਲੈਕਸ਼ਨ ਤੋਂ ਪਹਿਲਾਂ ਤਾਂ ਹਰ ਇੱਕ ਲੀਡਰ ਹੀ ਕਰਦਾ ਹੁੰਦਾ, ਪਰ ਜਦੋਂ ਕੁਛ ਹੱਥ 'ਚ ਹੱਥ ਪੱਲੇ ਪੈ ਜਾਂਦਾ, ਲੋਕ ਫਤਵਾ ਦੇ ਦਿੰਦੇ ਆ, ਉਦੋਂ ਬਾਅਦ ਫਿਰ ਥੋੜਾ ਜਿਹਾ ਰਹਿਣੀ ਬਹਿਣੀ ਦਾ ਫਰਕ ਪੈਣ ਲੱਗ ਜਾਂਦਾ।
ਨਹੀਂ ਹੂੰ ਜਦੋਂ ਮੈਂ ਰਿਟਾਇਰ ਹੋਇਆ ਸੀ ਤਾਂ ਮੇਰੇ ਨਾਲ ਦੇ ਜਿੰਨੇ ਵੀ ਮੇਰੇ ਮਿੱਤਰ ਪਿਆਰੇ ਨੇ, ਜਿਨ੍ਹਾਂ ਦੀ ਗਿਣਤੀ ਸੈਂਕੜਿਆਂ 'ਚ ਆ, ਉਹ ਮੇਰਾ ਸਕੂਲੋਂ ਜਦੋਂ ਮੈਂ ਰਿਟਾਇਰ ਹੋਇਆ ਜਾਂ ਮੇਰਾ ਸਕੂਲ ਦਾ ਕੰਮ ਦੇਖ ਕੇ ਉਹ ਕਹਿੰਦੇ ਵੀ ਤੂੰ ਯਾਰ ਇਹ ਤੋਂ ਬਾਅਦ ਨਾ ਮਤਲਬ ਜਦੋਂ ਰਿਟਾਇਰ ਹੋ ਗਿਆ ਤੇ ਆਪਾਂ ਇਹ ਕੰਮ ਕਰਨਾ ਵੀ ਆਪਾਂ ਇਲੈਕਸ਼ਨ ਲੜਨੀ ਹੈ।
ਹੂੰ
ਇਹਨੂੰ ਕਰਨਾ ਚਾਹੀਦਾ ਸੀ। ਬੜੀਆਂ ਵੱਡੀਆਂ ਸਮੱਸਿਆ ਆਉਂਦੀਆਂ ਉੱਥੇ, ਰਾਤ ਰਾਤ ਐਕਸੀਡੈਂਟ ਹੁੰਦੇ ਆ, ਗਰੀਬ ਬੰਦਿਆਂ ਦੇ ਮੋਟਰਸਾਈਕਲ, ਟਰੈਕਟਰ, ਕਾਰਾਂ ਦਾ ਨੁਕਸਾਨ ਹੁੰਦਾ।
ਹੂੰ ਬਿਲਕੁਲ। ਹੂੰ ਓਕੇ।
ਇਹ ਹੋਣਾ ਨਹੀਂ ਚਾਹੀਦਾ। ਇਹ ਸਾਡੇ ਪਿੰਡ ਨੂੰ ਇੱਕ ਧੱਬਾ ਲੱਗਦਾ
ਤੁਹਾਡੇ ਹਸਪਤਾਲ ਵੀ ਬੜਾ ਚਰਚਾ 'ਚ ਰਿਹਾ ਪਿਛਲੇ ਦਿਨੀ ਖਬਰਾਂ 'ਚ ਕਿ ਉੱਥੇ ਸਰਕਾਰਾਂ ਦੇ ਬੈਨਰ ਰਾਹੀਂ ਤਾਂ ਬਹੁਤ ਕੁਝ ਹੋ ਗਿਆ, ਪਰ ਜਦੋਂ ਗਰਾਊਂਡ ਪੱਧਰ ਤੇ ਵੇਖਿਆ ਉੱਥੇ ਸ਼ਾਇਦ ਡਾਕਟਰ ਵੀ ਪੂਰੇ ਨਹੀਂ ਗਏ।
ਜੀ। ਇਹ ਪਿੰਡ ਦਾ ਨਹੀਂ ਇਕੱਲੇ ਦਾ, ਆਲੇ ਦੁਆਲੇ ਦੇ ਦਸ ਜਾਂ ਪੰਦਰਾਂ ਪਿੰਡ ਇਸ ਹਸਪਤਾਲ ਤੇ ਡਿਪੈਂਡ ਨੇ।
ਜੀ। ਡਾਕਟਰਾਂ ਨੂੰ ਕਿਉਂ ਇੱਥੋਂ ਪਾਸੇ ਕਰ ਦਿੱਤਾ ਜਾਂਦਾ ਕਿ ਭਦੌੜ ਦੇ ਲੋਕ ਬਿਮਾਰ ਨਹੀਂ ਹੁੰਦੇ, ਉਹਨਾਂ ਨੂੰ ਹਸਪਤਾਲਾਂ ਦੀ ਲੋੜ ਨਹੀਂ? ਹੂੰ
ਆਉਣ ਵਾਲਾ ਸਮਾਂ ਜੇ ਰੱਬ ਨੇ ਕੋਈ ਦਿੱਤੀ ਤਾਕਤ ਤਾਂ ਸਾਰਿਆਂ ਨੂੰ ਪਹਿਲਾਂ ਹਸਪਤਾਲ ਆ ਜਿਹੜਾ ਰੋਡ ਤੋਂ ਵੀ ਪਹਿਲਾਂ, ਉਹ ਸੜਕ ਤੋਂ ਵੀ ਪਹਿਲਾਂ ਇਹ ਜਿਹੜਾ ਹਸਪਤਾਲ ਆ, ਇਹ ਇਹਦਾ ਪ੍ਰਬੰਧ ਆ ਜਿਹੜਾ ਵਧੀਆ ਢੰਗ ਨਾਲ ਡਾਕਟਰਾਂ ਦੀਆਂ ਜਿਹੜੀਆਂ ਪੋਸਟਾਂ ਨੂੰ ਭਰ ਕੇ ਕਰਨ ਵਾਲਾ, ਤਾਂ ਤੁਸੀਂ ਕੰਮ ਕਰਦੇ ਹੋ, ਤੁਹਾਡੀਆਂ ਲੱਤਾਂ ਵੀ ਖਿੱਚਣ, ਤੁਸੀਂ ਆਪ ਦੀ ਲਾਈਨ ਤੇ ਤੁਰੇ ਚੱਲੋ, ਸਹੀ ਤੁਰੇ ਚੱਲੋ।
ਜੀ। ਹਾਂ, ਹਸਪਤਾਲ। ਹੂੰ ਹਾਂ
ਕੋਈ ਲੱਤ ਤੁਹਾਡੀ ਖਿੱਚੀ ਜਾਵੇ, ਕੋਈ ਤੁਹਾਡੇ ਕੈਂਚੀਆਂ ਮਾਰੀ ਜਾਵੇ, ਨਿਆਣੇ ਮਾਰੀ ਜਾਵੇ, ਜੇ ਤੁਹਾਡੇ ਪੱਟਾਂ 'ਚ ਜਾਣਾ ਤੁਸੀਂ ਪੁਆਇੰਟ ਲਈ ਜਾਣਾ।
ਹੂੰ
ਨਸ਼ਾ ਜਿਹੜਾ ਉਹ ਗਰੀਬਾਂ ਦੇ ਘਰਾਂ 'ਚ ਜ਼ਿਆਦਾ ਵੜ ਗਿਆ, ਜਿੱਥੋਂ ਇਹਨੂੰ ਕੱਢਣਾ ਬਹੁਤ ਮੁਸ਼ਕਲ ਹੋਇਆ ਪਿਆ।
ਹੂੰ ਤੁਸੀਂ ਦਾਅਵੇਦਾਰੀ ਦਿਖਾਤੀ ਕਿ ਮੈਂ ਬਈ mla ਬਣਨਾ ਤੇ ਪੂਰਾ ਜ਼ੋਰ ਵੀ ਲਾ ਰਹੇ ਹੋ।
ਹੂੰ ਲਾ ਰਹੇ
ਲੋਕਾਂ ਦਾ ਰਿਸਪੌਂਸ ਕੀ ਹੈ? ਤੁਹਾਡੇ ਭਦੌੜ ਦੇ ਹਲਕੇ ਦੇ ਬਹੁਤ ਨਾਮੀ ਸਿੰਗਰ ਵੀ ਹੋਏ ਨੇ, ਅਰਜਨ ਢਿੱਲੋਂ ਦੀ ਗੱਲ ਕਰ ਲਈਏ, ਜੀ ਖਾਨ ਦੀ ਗੱਲ ਕਰੀ, ਕੀ ਲੱਗਦਾ ਵੀ ਉਹ ਤੁਹਾਡੇ ਪ੍ਰਚਾਰ ਲਈ ਉਹ ਅੱਗੇ ਆਉਣਗੇ?
ਹੂੰ ਫਰਜ਼ ਹੈ ਕੰਪੀਟੀਸ਼ਨ ਲੜਨਾ।
ਹੂੰ
ਆਪ ਦੇ ਕਿਸੇ ਵੱਡੇ ਦੇ ਮਤਲਬ ਜਦੋਂ ਉਹ ਕੋਈ ਕੰਪੀਟੀਸ਼ਨ ਲੜਦਾ ਉਹਦੀ ਸਪੋਰਟ ਕਰਨੀ ਉਹਨਾਂ ਦਾ ਫਰਜ਼ ਹੈ।
ਹਾਂ, ਉਹਨਾਂ ਦਾ ਫਰਜ਼ ਹੈ।
ਉਹ ਫਰਜ਼ ਨਿਭਾਉਂਦੇ ਆ ਨਹੀਂ ਨਿਭਾਉਂਦੇ ਉਹਨਾਂ ਦਾ।
ਸਾਡੇ ਨਾਲ ਜੋ ਸ਼ਖਸ ਮੌਜੂਦ ਨੇ, ਰਿਟਾਇਰਡ ਲੈਕਚਰਾਰ Neelu Khan ਜੀ, ਜੋ mla ਦੀ ਦਾਅਵੇਦਾਰੀ ਦਿਖਾਉਂਦੇ ਨੇ, ਤੇ ਉਹਨਾਂ ਨਾਲ ਗੱਲਬਾਤ ਕਰਦੇ ਆ ਇਸ ਵਿਸ਼ੇ ਤੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ
ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਧੰਨਵਾਦੀ ਹਾਂ ਸਫ਼ਰ ਟੀਵੀ ਵਾਲਿਆਂ ਦਾ, ਜਿਨ੍ਹਾਂ ਨੇ ਮੈਨੂੰ ਇਸ ਦੇ ਲਾਇਕ ਸਮਝਿਆ, ਤੇ ਧੰਨਵਾਦ ਤੁਹਾਡਾ।
ਜੀ। ਅੱਛਾ, ਮੈਂ ਗੱਲਬਾਤ ਜਿੱਦਾਂ ਤੁਹਾਡੇ ਹਲਕੇ ਦੀ ਪੋਲੀਟੀਕਲ ਜੋ ਗਤੀਵਿਧੀਆਂ ਨੇ ਉਹਦੇ ਤੇ ਕਰਨ ਦੀ ਕੋਸ਼ਿਸ਼ ਕਰਦਾ। ਤੇ ਮੈਨੂੰ ਇੱਕ ਚੀਜ਼ ਬੜਾ ਮੈਂ ਵਿਚਰਿਆ ਜਿਵੇਂ ਲੋਕਾਂ ਦੇ ਵਿੱਚ, ਜਾਂ ਅਸੀਂ ਇੱਕ ਦੋ ਪਹਿਲਾਂ ਵੀ ਵੀਡੀਓ ਕਰੀਆਂ ਨੇ, ਤੁਹਾਡੇ ਲੋਕਾਂ ਦਾ ਬੜਾ ਰੋਸ ਹੈ ਕਿ ਸਾਡੇ ਹਲਕੇ ਦੇ ਕੰਮ ਨਹੀਂ ਹੁੰਦੇ। ਪਹਿਲਾਂ ਤਾਂ ਇਹ ਸੀਗਾ ਕਿ ਭਾਈ ਹਲਕੇ ਦਾ mla ਨਹੀਂ ਬਣਦਾ, ਕੋਈ ਬਾਹਰੋਂ ਬੰਦਾ ਆ ਕੇ ਖੜਾ ਦਿੱਤਾ ਜਾਂਦਾ ਤੇ ਸ਼ਾਇਦ ਤਾਂ ਨਹੀਂ ਹੁੰਦੇ, ਪਰ ਪਿਛਲੇ ਜਿਹੜਾ ਹੁਣ ਮੌਜੂਦਾ ਸਰਕਾਰ ਦਾ mla, ਤੁਹਾਡੇ ਹਲਕੇ ਦਾ mla ਆ, ਕੋਈ ਹਲਕੇ ਨੂੰ ਸਰਾਫ ਸਰੂਫ ਲੱਗਿਆ, ਉਹ ਵੀ ਇੱਥੇ ਨਹੀਂ ਰਹਿ ਰਹੇ।
ਇਹ ਐ ਪਰਮਜੀਤ ਜੀ ਵੀ ਸਾਡਾ ਜਿਹੜਾ ਹਲਕਾ ਹੈ ਭਦੌੜ, ਇਹਦੀ ਕੋਈ ਅਠਾਰਾਂ ਸਾਢੇ ਅਠਾਰਾਂ ਹਜ਼ਾਰ ਵੋਟ ਹੈ।
ਹੂੰ ਜੀ।
ਇੱਥੋਂ ਦੇ ਲੋਕ ਆ ਜਿਹੜੇ ਬੜੇ ਸਿਆਣੇ ਤੇ ਸੁਚੱਜੇ ਨੇ, ਪਰ ਇਸ ਮੈਦਾਨ ਦੇ ਵਿੱਚ ਜਿਹੜਾ ਰਾਜਨੀਤੀ ਦਾ ਮੈਦਾਨ ਆ, mla ਵਾਲਾ ਕੰਪੀਟੀਸ਼ਨ ਆ, ਇਹਨੂੰ ਕਿਸੇ ਨੇ ਲੜਨ ਦੀ ਕੋਸ਼ਿਸ਼ ਨਹੀਂ ਕੀਤੀ।
ਹੂੰ ਅੱਛਾ ਜੀ।
ਮੇਰਾ ਸਾਰੇ ਪਿੰਡ ਦੇ ਵਿੱਚ ਹੀ ਮੇਰੇ ਪਰਿਵਾਰ ਦਾ, ਮੇਰੇ ਮਤਲਬ ਸਾਰੇ ਪਰਿਵਾਰ ਦਾ ਜਿਹੜਾ ਪਿੰਡ ਦੇ ਵਿੱਚ ਵਧੀਆ ਵਰਤਾਰਾ ਹੈ, ਚੰਗਾ।
ਹੂੰ
ਮੈਂ ਜੌਬ ਇੱਥੇ ਕੀਤੀ ਹੈ, ਲੋਕਾਂ ਨਾਲ ਬੜਾ ਵਧੀਆ ਰਾਬਤਾ ਹੈ।
ਹੂੰ
ਜਦੋਂ ਮੈਂ ਰਿਟਾਇਰ ਹੋਇਆ ਸੀ ਤਾਂ ਮੇਰੇ ਨਾਲ ਦੇ ਜਿੰਨੇ ਵੀ ਮੇਰੇ ਮਿੱਤਰ ਪਿਆਰੇ ਨੇ, ਜਿਨ੍ਹਾਂ ਦੀ ਗਿਣਤੀ ਸੈਂਕੜਿਆਂ 'ਚ ਹੈ, ਉਹ ਮੇਰਾ ਸਕੂਲੋਂ ਜਦੋਂ ਮੈਂ ਰਿਟਾਇਰ ਹੋਇਆ ਜਾਂ ਮੇਰਾ ਸਕੂਲ ਦਾ ਕੰਮ ਦੇਖ ਕੇ ਉਹ ਕਹਿੰਦੇ ਵੀ ਤੂੰ ਯਾਰ ਇਹ ਤੋਂ ਬਾਅਦ ਨਾ ਮਤਲਬ ਜਦੋਂ ਰਿਟਾਇਰ ਹੋ ਗਿਆ ਤੇ ਆਪਾਂ ਇਹ ਕੰਮ ਕਰਨਾ ਵੀ ਆਪਾਂ ਇਲੈਕਸ਼ਨ ਲੜਨੀ ਹੈ।
ਹੂੰ ਅੱਛਾ ਜੀ।
ਮੈਂ ਰਿਟਾਇਰ ਹੋਇਆ ਪਿੱਛੇ ਅਪ੍ਰੈਲ 'ਚ, ਛੇ ਸੱਤ ਮਹੀਨੇ ਹੋਏ ਨੇ, ਤੇ ਹੁਣ ਫੋਰਨ ਚੋਂ, ਬਾਹਰੋਂ, ਇੱਥੋਂ ਲੋਕਲ ਪਿੰਡ ਦੇ ਕੋਈ ਵੀ ਕਾਸਟ, ਮਹਾਜਨ ਦਾ ਸਾਰਾ ਬਾਜ਼ਾਰ, ਸਾਰੇ ਜੋ ਵੀ ਭਾਈਚਾਰਾ ਸਾਰਾ ਮੇਰੇ ਨਾਲ ਹੈ।
ਹੂੰ ਹੂੰ
ਜਦੋਂ ਜਿਨ੍ਹਾਂ ਨੂੰ ਪਤਾ ਲੱਗਿਆ ਪੁੱਛਦੇ ਆ ਮੈਨੂੰ ਪਹਿਲਾਂ ਹੀ, ਮਤਲਬ ਜਿਹੜੀਆਂ ਹੈਗੀਆਂ ਦਿੰਦੇ ਆ ਗਏ ਸ਼ੁਭ ਕਾਮਨਾ ਵੀ ਸਰ ਅਸੀਂ ਤੁਹਾਡੇ ਨਾਲ ਆ, ਤੁਸੀਂ ਤੇ ਕੰਪੀਟੀਸ਼ਨ ਆਪਾਂ ਲੜਨਾ ਹੀ ਲੜਨਾ।
ਜੀ। ਹੂੰ ਹੂੰ
ਸੋ ਇਸ ਕਰਕੇ ਇਹ ਹੈ ਹਲਕੇ ਦੇ ਕੰਮ ਕਰਾਂਗੇ ਜੇ ਰੱਬ ਨੇ ਤਾਕਤ ਦਿੱਤੀ, ਤੇ ਕੰਪੀਟੀਸ਼ਨ ਲੜਨ ਦਾ ਜਾਣੀ ਜਿਹੜਾ ਬਣਾਇਆ ਵਾ ਮਨ ਆ, ਪੂਰਾ ਮਨ ਬਣਾਇਆ
ਜੀ। ਹੂੰ ਇਰਾਦਾ ਪੂਰਾ ਹੈਗਾ। ਅੱਛਾ, ਮੇਰਾ ਸਵਾਲ ਫਿਰ ਉੱਥੇ ਦਾ ਉੱਥੇ ਹੀ ਖੜਾ ਹੈਗਾ।
ਜੀ।
ਮੈਂ ਪੁੱਛਿਆ ਸੀ ਕਿ ਭਦੌੜ ਨੂੰ ਕੋਈ ਸਰਾਫ ਲੱਗਿਆ, ਇੱਥੋਂ ਦਾ ਜਿਹੜਾ mla ਬਣ ਜਾਂਦਾ ਉਹ ਇੱਥੇ ਨਹੀਂ ਰਹਿੰਦਾ। ਕੱਲ ਨੂੰ ਤੁਸੀਂ ਵੀ mla ਬਣਦੇ ਹੋ, ਤੁਸੀਂ ਵੀ ਕਿਤੇ ਹਲਕਾ ਛੱਡ ਕੇ ਬਰਨਾਲੇ ਤਾਂ ਨਹੀਂ ਜਾ ਕੇ ਬੈਠਦੇ?
ਨਹੀਂ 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 ਪਰਮਜੀਤ ਜੀ, ਦੇਖੋ ਪਹਿਲਾਂ ਸਦੀਕ ਸਾਹਿਬ ਸੀ, ਉਹ ਲੁਧਿਆਣੇ ਦੇ ਸੀ, ਵੱਡੇ ਗਾਇਕ ਨੇ, ਉਹਨਾਂ ਦਾ ਤਾਂ ਚਲੋ ਆਪਾਂ ਕੀ ਕਹਿਣਾ ਕਿਉਂਕਿ ਉਹਨਾਂ ਦੀ ਰਿਹਾਇਸ਼ ਲੁਧਿਆਣੇ ਸੀ।
ਹੂੰ ਜੀ।
ਲਾਭ ਸਿੰਘ ਹੈ ਜਿਹੜਾ ਉਗੋਕੇ ਸਾਹਿਬ, ਇਹ ਪਿੰਡ ਤਾਂ ਉਗੋਕੇ ਸੀ ਪਰ ਇਹਨਾਂ ਨੇ ਤਪੇ ਰਿਹਾਇਸ਼ ਕਰ ਲਈ।
ਹੂੰ ਹੂੰ
ਮੇਰੀ ਤਾਂ ਰਿਹਾਇਸ਼ ਇੱਥੇ ਆ, ਲੋਕਲ ਆ।
ਲੋਕਲ ਆ।
ਮੇਰਾ ਪਿਓ ਦਾਦਾ, ਅਸੀਂ ਤਾਂ ਇੱਥੋਂ ਦੇ, ਇਹ ਕਹਿ ਲਾ ਵੀ ਜਿਵੇਂ ਮੋੜੀ ਗੱਡਾਂ ਚੋਂ ਆਉਂਦੇ ਆ, ਇੱਥੋਂ ਦੇ ਰਹਿਣ ਵਾਲੇ ਆ, ਸਾਰਾ ਪਰਿਵਾਰ ਇੱਥੇ ਆ।
ਹਾਂ,
ਮੇਰਾ ਘੱਟੋ ਘੱਟ ਸੌ ਜੀ ਆ ਇੱਥੇ ਰਹਿੰਦਾ।
ਹੂੰ
ਮੇਰਾ ਮਕਾਨ ਇੱਥੇ ਬਣਿਆ, ਮੇਰੀ ਮਿਸਿਸ ਆ ਉਹ ਇੱਥੇ ਜੌਬ ਕਰਦੀ ਹੈ, ਬੱਚੇ ਇੱਥੇ ਪੜ੍ਹਦੇ ਨੇ।
ਹੂੰ ਜੀ। ਇਹ ਇਹ ਦਾਅਵੇ ਇਲੈਕਸ਼ਨ ਤੋਂ ਪਹਿਲਾਂ ਤਾਂ ਹਰ ਇੱਕ ਲੀਡਰ ਹੀ ਕਰਦਾ ਹੁੰਦਾ, ਪਰ ਜਦੋਂ ਕੁਛ ਹੱਥ 'ਚ ਹੱਥ ਪੱਲੇ ਪੈ ਜਾਂਦਾ, ਲੋਕ ਫਤਵਾ ਦੇ ਦਿੰਦੇ ਆ, ਉਦੋਂ ਬਾਅਦ ਫਿਰ ਥੋੜਾ ਜਿਹਾ ਰਹਿਣੀ ਬਹਿਣੀ ਦਾ ਫਰਕ ਪੈਣ ਲੱਗ ਜਾਂਦਾ, ਉਦੋਂ ਕਹਿੰਦਾ ਵੀ ਮੇਰਾ ਨਾ ਇੱਥੇ ਹਿਸਾਬ 'ਚ ਨਹੀਂ ਆਉਂਦਾ।
ਨਹੀਂ ਹੂੰ ਦੇਖੋ ਪਰਮਜੀਤ ਜੀ, ਮੈਂ ਤੁਹਾਨੂੰ ਦੱਸਦਾ ਵੀ ਮੈਂ ਲੋਕ ਆਮ ਲੀਡਰ ਜਿਹੜੇ ਹੁੰਦੇ ਆ ਉਹਨਾਂ ਨੇ ਕੀ ਕਰਨਾ ਹੁੰਦਾ, ਬੱਚੇ ਮੇਰੇ ਆ ਦੋ ਆ, ਬੇਟੀ ਮੇਰੀ ਕੈਨੇਡਾ, ਬੇਟਾ ਮੇਰਾ ਇੱਧਰ ਪੜ੍ਹਦਾ ਕਿਤੇ ਬਾਹਰ, ਮਿਸ ਮੇਰੀ ਜੌਬ ਕਰਦੀ ਹੈ, ਮਕਾਨ ਮੇਰੇ ਕੋਲੇ ਆਪਦਾ ਹੈਗਾ, ਲੈਣਾ ਦੇਣਾ ਮੈਂ ਕਿਸੇ ਦਾ ਬਾਬੇ ਦੀ ਕਿਰਪਾ ਨਾਲ ਕੁਛ ਨਹੀਂ।
ਜੀ। ਹੂੰ ਹੂੰ ਜੀ। ਹੂੰ। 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 ਅੱਛਾ।
ਆਮ ਜਨਤਾ ਦਾ ਕੀ ਹੁੰਦਾ ਲੀਡਰਾਂ ਦਾ, ਜਦੋਂ ਬਣ ਜਾਂਦੇ ਜਾਂ ਤਾਂ ਉਹਨਾਂ ਨੇ ਪੈਸੇ ਕਮਾਉਣੇ ਹੁੰਦੇ, ਕੋਈ ਠੱਗੀ ਠੋਰੀ ਕਰਨੀ, ਹੋਰ ਇਲਾਕਾ ਛੱਡਦੇ ਆ।
ਹੂੰ।
ਮੈਂ ਇਹ ਜਿਹਾ ਨਹੀਂ, ਬਿਲਕੁਲ ਨਹੀਂ ਕਰੂੰਗਾ।
ਅੱਛਾ।
ਮੇਰਾ ਘਰ ਬਣਿਆ ਵਾ ਇੱਥੇ, ਮੇਰੇ ਕੋਲੇ ਵਧੀਆ ਆਪਦੇ ਰਹਿਣ ਜੋਗਰਾ ਵੱਡਾ ਮਕਾਨ ਹੈਗਾ।
ਹੂੰ। ਹੂੰ।
ਤੇ ਮੈਂ ਨਹੀਂ, ਇਹ ਮੈਂ ਨਹੀਂ, ਜਿਹੜੇ ਤੁਸੀਂ ਮੈਨੂੰ ਸਵਾਲ ਕਰਿਆ ਇਹਦਾ ਇਹੀ ਜਵਾਬ ਆ ਵੀ ਮੈਂ ਭਦੌੜ ਨਹੀਂ ਛੱਡੂੰਗਾ
ਅੱਛਾ, ਚਲੋ ਵਧੀਆ ਗੱਲ ਆ ਜੇ ਨਹੀਂ ਛੱਡੋਗੇ। ਜੇ ਭਦੌੜ ਦੇ ਵਿਕਾਸ ਦੀ ਗੱਲ ਕਰੀਏ ਤਾਂ ਲੰਘਦੇ ਐਂਟਰੀ ਬਹੁਤ ਵਧੀਆ ਸਾਫ਼ ਆਉਂਦੀ ਆ, ਜਿੱਥੇ ਉਹ ਬਣਿਆ ਵੀ ਆ ਸਪੇਅਰ ਪਾਰਟ ਵਾਲਾ, ਬੜਾ ਸੋਹਣਾ ਰੋਡ ਨਿਕਲਦਾ ਉੱਥੋਂ।
ਜੀ।
ਵਿਕਾਸ ਬਾਰੇ ਕੀ ਸੋਚੋਗੇ, ਜਾਂ ਪਹਿਲਾਂ ਵਾਲੇ ਮੰਤਰੀਆਂ ਨੇ ਜੋ ਸੋਚਿਆ ਉਹ ਤਾਂ ਦੇਖ ਹੀ ਰਿਹਾ ਹੈਗਾ?
ਦੇਖੋ, ਸਾਡੇ ਮਿਊਨਿਸਪੈਲਿਟੀ ਆ, ਇਹ ਜਿਹੜਾ ਸਾਡਾ ਪਿੰਡ ਆ ਇਹ ਨਾ ਮਤਲਬ ਸੀ ਗ੍ਰੇਡ ਦੀ ਮਿਊਨਿਸਪੈਲਿਟੀ ਆ।
ਹੂੰ। ਜੀ।
ਇਸ ਨੂੰ ਫੰਡ ਫੁੰਡ ਆ ਜਿਹੜੇ ਉਹ ਥੋੜੇ ਮੋਟੇ ਘੱਟ ਹੀ ਆਉਂਦੇ, ਕਿਉਂਕਿ ਪਹਿਲਾਂ ਚੁੰਗੀ ਹੁੰਦੀ ਸੀ, ਚੁੰਗੀ ਸਰਕਾਰ ਨੇ ਬੰਦ ਕਰਤੀ।
ਅੱਛਾ ਜੀ।
ਚੁੰਗੀ ਬੰਦ ਹੋਣ ਨਾਲ ਜਿਹੜਾ ਵਿਕਾਸ ਆ ਉਹ ਰੁਕ ਗਿਆ, ਕਿਉਂਕਿ ਟੈਕਸ ਤਾਂ ਮਿਲਦਾ ਹੀ ਨਹੀਂ ਕਿਸੇ ਪਾਸੋਂ, ਸਰਕਾਰ ਨਹੀਂ ਦੇਣਾ ਹੁੰਦਾ।
ਹੂੰ। ਹੂੰ। ਜੀ।
ਇਹ ਜਿਹੜੀ ਮਤਲਬ ਮਿਊਨਿਸਪੈਲਿਟੀ ਆ, ਇਹਨੂੰ ਜਿੰਨਾ ਕੁ ਫੰਡ ਆਉਂਦਾ ਤੇ ਓਨਾ ਕੁ ਖਰਚਿਆ ਜਾਂਦਾ। ਸਾਡੇ ਇੱਥੇ ਮੁੰਡਾ ਜਿਹੜਾ ਹੈਗਾ ਆਪਣਾ ਪ੍ਰਧਾਨ ਆ ਮਿਊਨਿਸਪੈਲਿਟੀ ਦਾ, ਉਹਨੇ ਵਧੀਆ ਜਿਹੜਾ ਹੈਗਾ ਅੱਜ ਤੱਕ ਕੋਈ ਨਹੀਂ ਰੌਲਾ ਰੱਪਾ ਪਿਆ ਜਿੰਨਾ ਕੰਮ ਕਰਦਾ, ਕਿਉਂਕਿ ਪ੍ਰੋਜੈਕਟ ਵੱਡਾ ਉਹ ਉਹ ਜਿਹੜਾ ਸੜਕ ਵਾਲਾ ਕੰਮ ਆ, ਜਿਹੜਾ ਤੁਸੀਂ ਸੜਕ ਵਾਲਾ ਕੰਮ ਕਰ।
ਹੂੰ। ਅੱਛਾ ਜੀ। ਮਤਲਬ ਤੁਸੀਂ mla ਸਾਹਿਬ ਦੀ ਕੋਈ ਗਲਤੀ ਨਹੀਂ ਸਮਝਦੇ ਇਹਦੇ 'ਚ?
ਨਹੀਂ, ਮੈਂ mla ਸਾਹਿਬ ਦੀ ਗਲਤੀ ਕਰਦਾ ਸਮਝਦਾ ਵੀ mla ਸਾਹਿਬ ਨੂੰ ਪਹਿਲਾਂ ਤਹਈਆ ਕਰਨਾ ਚਾਹੀਦਾ ਸੀ।
ਹਾਂ। ਹਾਂ।
ਮੀਂਹਾਂ ਤੋਂ ਕਣੀਆਂ ਜਦੋਂ ਮਤਲਬ ਬਰਸਾਤਾਂ ਆਉਂਦੀਆਂ ਉਦੋਂ ਪਹਿਲਾਂ ਉਹਦੇ ਨਾਲ ਸਾਈਡ ਤੇ ਜਾਂ ਉਹਨੂੰ ਜਿੱਥੇ ਪਾਣੀ ਅੱਜ ਦਾ ਨਹੀਂ ਖੜਦਾ, ਉਹ ਦੋ ਤਿੰਨ ਸਾਲ ਹੋ ਗਏ, ਉਹ ਪਹਿਲਾਂ ਦਾ ਵੀ ਖੜਦਾ, ਉਦੋਂ ਵੀ mla ਸਾਹਿਬ ਇਹੀ ਸੀ।
ਹੂੰ। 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 ਜੀ। ਜੀ। ਸਰਕਾਰ ਬਣਨ ਤੋਂ ਪਹਿਲਾਂ ਦਾ ਖੜਦਾ ਕਿ ਹੁਣ ਹੀ ਖੜਨ ਲੱਗਿਆ ਸੀ ਸਰਕਾਰ 'ਚ?
ਨਹੀਂ ਨਹੀਂ ਨਹੀਂ, ਸਰਕਾਰ ਬਣਨ ਦੇ ਦੌਰਾਨ,
ਕਿਉਂਕਿ ਚਾਰ ਸਾਲ ਦਾ ਸਮਾਂ ਹੋ ਹੀ ਗਿਆ।
ਹਾਂ ਦੌਰਾਨ ਸਰਕਾਰ ਬਣਨ ਦੇ ਦੌਰਾਨ ਸੜਕ ਉਦੋਂ ਬਣੀ ਆ, ਉਦੋਂ ਬਾਅਦ ਚ ਬਣੀ ਆ।
ਜੀ। ਜੀ।
ਤੇ ਇਹ ਆ ਵੀ ਇਹਨੂੰ ਕਰਨਾ ਚਾਹੀਦਾ ਸੀ। ਬੜੀਆਂ ਵੱਡੀਆਂ ਸਮੱਸਿਆ ਆਉਂਦੀਆਂ ਉੱਥੇ, ਰਾਤ ਬਰਾਤੇ ਐਕਸੀਡੈਂਟ ਹੁੰਦੇ ਆ, ਗਰੀਬ ਬੰਦਿਆਂ ਦੇ ਮੋਟਰਸਾਈਕਲ, ਟਰੈਕਟਰ, ਕਾਰਾਂ ਦਾ ਨੁਕਸਾਨ ਹੁੰਦਾ।
ਹੂੰ। ਬਿਲਕੁਲ। ਹੂੰ।
ਇਹ ਹੋਣਾ ਨਹੀਂ ਚਾਹੀਦਾ। ਇਹ ਸਾਡੇ ਪਿੰਡ ਨੂੰ ਇੱਕ ਧੱਬਾ ਲੱਗਦਾ।
ਓਕੇ। ਹਾਂ।
ਤੇ ਮੈਂ ਕੋਸ਼ਿਸ਼ ਕਰੂੰਗਾ ਜੇ ਬਾਬੇ ਨੇ ਤੁਹਾਡੇ ਸਾਥ ਦੇ ਨਾਲ ਕੋਈ ਤਾਕਤ ਦਿੱਤੀ ਤਾਂ ਇਸ ਦੇ ਵਧੀਆ ਢੰਗ ਨਾਲ ਹੱਲ ਕਰਾਂਗੇ।
ਹੂੰ। ਉਹ ਰੋਡ ਬਣੂਗਾ।
ਬਿਲਕੁਲ ਬਣੂਗਾ
ਤੁਹਾਡੇ ਹਸਪਤਾਲ ਵੀ ਬੜਾ ਚਰਚਾ 'ਚ ਰਿਹਾ ਪਿਛਲੇ ਦਿਨੀ ਖਬਰਾਂ 'ਚ ਕਿ ਉੱਥੇ ਸਰਕਾਰਾਂ ਦੇ ਬੈਨਰ ਰਾਹੀਂ ਤਾਂ ਬਹੁਤ ਕੁਝ ਹੋ ਗਿਆ, ਪਰ ਜਦੋਂ ਗਰਾਊਂਡ ਪੱਧਰ ਤੇ ਵੇਖਿਆ ਉੱਥੇ ਸ਼ਾਇਦ ਡਾਕਟਰ ਵੀ ਪੂਰੇ ਨਹੀਂ ਗਏ।
ਜੀ।
ਉਹ ਬੜਾ ਉਹ ਕਿਵੇਂ ਲੱਗਦਾ ਜਾਂ ਉਹਨੂੰ ਕਿਵੇਂ ਸੁਧਾਰਿਆ ਜਾ ਸਕਦਾ?
ਇਹ ਨਾ ਪਰਮਜੀਤ ਜੀ, ਜਿਹੜੀ ਇਸ ਤੋਂ ਪਹਿਲਾਂ ਸਰਕਾਰ ਸੀਗੀ ਉਹਦੇ ਵਿੱਚ ਮਤਲਬ ਜਦੋਂ ਦਰਬਾਰਾ ਸਿੰਘ ਗੁਰੂ ਇੱਥੇ ਉਹਨਾਂ ਦੀ ਮਾੜੀ ਮੋਟੀ ਸੀਗੀ ਚੱਲਦੀ ਇੱਥੇ, ਜਿੰਨੀ ਵੀ ਅਫਸਰ ਸੀਗੇ ਵੱਡੇ ਉਹ, ਉਦੋਂ ਇਹ ਸਾਡਾ ਹਸਪਤਾਲ ਆ ਜਿਹੜਾ, ਇਹ ਆਈਡੀਆ ਡੀ ਗ੍ਰੇਡ ਜਾਂ ਸੀ ਮਤਲਬ ਕਲਾਸ 'ਚ ਪੈ ਗਿਆ, ਜਿੱਥੇ ਇਹ ਕਹਿ ਲਓ ਵੀ ਜੇ ਤਾਂ ਡਾਕਟਰ ਕੋਈ ਵਾਧੂ ਹੈਗਾ ਤਾਂ ਉਹਦਾ ਡੈਪੂਟੇਸ਼ਨ ਕਰ ਦਿਓ, ਜਾਂ ਕੋਈ ਨਵਾਂ ਡਾਕਟਰ ਆਇਆ ਉਹਨੂੰ ਟ੍ਰੇਨਿੰਗ ਵਾਸਤੇ ਛੱਡ ਦਿਓ।
ਜੀ ਹੂੰ ਜੀ ਹੂੰ ਓਕੇ। ਹੂੰ ਅੱਛਾ। ਜੀ।
ਸਾਡੇ ਜਿਹੜੀਆਂ ਪੱਕੀਆਂ ਪੋਸਟਾਂ ਨੇ ਉਹ ਨਹੀਂ ਭਰੀਆਂ।
ਹਾਂ
ਇਹ ਸਾਡੇ ਪਿੰਡ ਦਾ ਨਹੀਂ ਇਕੱਲੇ ਦਾ, ਆਲੇ ਦੁਆਲੇ ਦੇ ਦਸ ਜਾਂ ਪੰਦਰਾਂ ਪਿੰਡ ਇਸ ਹਸਪਤਾਲ ਤੇ ਡਿਪੈਂਡ ਨੇ।
ਜੀ ਜੀ।
ਸਾਡੇ ਪੰਜਾਹ ਹਜ਼ਾਰ ਦੀ ਤਾਂ ਆਬਾਦੀ ਸਾਡੇ ਇਸ ਪਿੰਡ ਦੀ ਆ।
ਹਾਂ
ਅਸੀਂ ਸਾਨੂੰ ਬਹੁਤ ਵੱਡੀ ਸਮੱਸਿਆ ਇਸ ਹਸਪਤਾਲ ਕਾਰਨ।
ਹੂੰ ਨਹੀਂ, ਕਿਉਂ ਉਹ ਡਾਕਟਰਾਂ ਨੂੰ ਕਿਉਂ ਇੱਥੋਂ ਪਾਸੇ ਕਰ ਦਿੱਤਾ ਜਾਂਦਾ ਕਿ ਭਦੌੜ ਦੇ ਲੋਕ ਬਿਮਾਰ ਨਹੀਂ ਹੁੰਦੇ, ਉਹਨਾਂ ਨੂੰ ਹਸਪਤਾਲਾਂ ਦੀ ਲੋੜ ਨਹੀਂ?
ਨਹੀਂ, ਇਹ ਪਾਲਿਸੀ ਆ, ਜਿਹੜਾ ਕੰਮ ਸਰਕਾਰੀ ਆ, ਗਵਰਨਮੈਂਟ ਦਾ ਕੰਮ ਆ ਕੋਈ, ਉਹ ਪਾਲਿਸੀ ਅਧੀਨ ਹੋਣਾ।
ਹਾਂ ਹਾਂ ਜੀ।
ਉਹ ਜਿਹੜੀ ਕੋਈ ਪਾਲਿਸੀ ਆ, ਜਿਹੜੀ ਮੈਂ ਤੁਹਾਨੂੰ ਦੱਸਿਆ ਵੀ ਕਿਸੇ ਇਹ ਨਹੀਂ ਹੋ ਹੁੰਦਾ ਕਦੇ ਵੀ ਮੈਂ ਮਤਲਬ ਕੋਈ ਪੱਕੇ ਡਾਕਟਰ ਇੱਥੇ ਬਦਲੀ ਹੋ ਜੇ ਤੇ ਜਾਂ ਮਤਲਬ ਕੁਝ ਡਾਕਟਰਾਂ ਦੋ ਦੀ ਜਾਂ ਤਿੰਨਾਂ ਦੀ ਬਦਲੀ ਕਰਦਾ, ਨਹੀਂ, ਇਹ ਜਿਹਾ ਪਤਾ ਨਹੀਂ ਕੀ ਸਰਕਾਰ ਦਾ ਚੱਕਰ ਆ ਇਹ।
ਹੂੰ ਹੂੰ ਹੂੰ
ਤੇ ਇਹ ਆ ਵੀ ਜੇ ਆਉਣ ਵਾਲਾ ਰੱਬ ਨੇ ਸਮਾਂ ਦਿੱਤਾ ਤਾਂ ਇਹ ਇਹ ਸਾਰਿਆਂ ਨੂੰ ਵੱਡੀ ਸਮੱਸਿਆ, ਕਿਉਂਕਿ ਜਿਹੜੀ ਹੈਲਥ ਹੈ ਇਹ ਸਾਰਿਆਂ ਨੂੰ ਵੱਡੀ ਸਮੱਸਿਆ।
ਹਾਂ ਜੀ। ਹੂੰ
ਦੋ ਹੀ ਚੀਜ਼ਾਂ ਨੇ, ਐਜੂਕੇਸ਼ਨ ਆ ਜਾਂ ਹੈਲਥ ਹੈ।
ਹੂੰ
ਐਜੂਕੇਸ਼ਨ ਦੇ ਅਦਾਰੇ ਦੋ ਸਾਡੇ ਸਕੂਲ ਹੈਗੇ ਆਗੇ, ਹੈਲਥ ਵਾਲਾ ਜਿਹੜਾ ਸਿਸਟਮ ਹੈ ਇਹਨੂੰ ਅਸੀਂ ਆਉਣ ਵਾਲਾ ਸਮਾਂ ਜੇ ਰੱਬ ਨੇ ਕੋਈ ਦਿੱਤੀ ਤਾਕਤ ਤਾਂ ਸਾਰਿਆਂ ਨੂੰ ਪਹਿਲਾਂ ਹਸਪਤਾਲ ਆ ਜਿਹੜਾ, ਰੋਡ ਤੋਂ ਵੀ ਪਹਿਲਾਂ, ਉਹ ਸੜਕ ਤੋਂ ਵੀ ਪਹਿਲਾਂ ਇਹ ਜਿਹੜਾ ਹਸਪਤਾਲ ਆ, ਇਹ ਇਹਦਾ ਪ੍ਰਬੰਧ ਆ ਜਿਹੜਾ ਵਧੀਆ ਢੰਗ ਨਾਲ ਡਾਕਟਰਾਂ ਦੀਆਂ ਜਿਹੜੀਆਂ ਪੋਸਟਾਂ ਨੂੰ ਭਰ ਕੇ ਕਰਨ ਵਾਲਾ, ਤਾਂ ਕਿ ਲੋਕਾਂ ਨੂੰ ਸਹੂਲਤ, ਸਿਹਤ ਸਹੂਲਤ ਦੀ ਸਮੱਸਿਆ ਨਾ ਆਵੇ।
ਹੂੰ ਹੂੰ ਜੀ। ਹਾਂ ਹਸਪ ਹੂੰ ਹਾਂ, ਜੇ ਮੈਂ ਤੁਹਾਡੇ ਭਦੌੜ ਦੇ ਨਾ ਮੈਂ ਜੇ ਚਰਚਾ 'ਚ ਰਹਿਣ ਵਾਲੇ ਵਿਸ਼ਿਆਂ ਦੀ ਗੱਲ ਕਰਾਂ ਤਾਂ ਉਹ 'ਚੋਂ ਇਹ ਪੰਜ ਚਾਰ ਮੇਨ ਨੇ, ਤੇ ਇੱਕ ਤਹਿਸੀਲ ਕੰਪਲੈਕਸ ਦਾ ਤੁਹਾਡੇ ਆਉਂਦਾ ਹੈਗਾ, ਉਹਨੂੰ ਕਿਵੇਂ ਵੇਖਦੇ ਹੋ, ਉਹਦੇ ਲਈ ਕੀ ਹੋ ਸਕਦਾ?
ਮੇਨ ਨੇ। ਬਿਲਕੁਲ। ਹੂੰ ਸਰ, ਉਹ ਜਿਹੜਾ ਤਹਿਸੀਲ ਕੰਪਲੈਕਸ ਆ, ਉਹ ਤਹਿਸੀਲ ਆ ਜਿਹੜੀ, ਉਹ ਸਾਡੇ ਨਾ ਇਹ ਜਿਹੜੀ ਸਾਰੀ, ਮਾੜਾ ਜਿਹਾ ਮੈਂ ਮਸਲਾ ਥੋੜਾ ਜਿਹਾ ਤੁਹਾਨੂੰ ਡਿਟੇਲ ਚ ਦੱਸ ਦਿਆਂ।
ਬਿਲਕੁਲ ਬਿਲਕੁਲ ਜੀ।
ਇਹ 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 ਸਾਰੀ ਪ੍ਰਾਪਰਟੀ ਆ ਜਿਹੜੀ,
ਹੂੰ
ਇਹ ਸਾਰੀ ਜਿਹੜੀ ਜਾਇਦਾਦ ਆ ਨਾ, ਇਹ ਇਹ ਸਾਡੇ ਪਿੰਡ ਦੇ ਮਤਲਬ ਜਿਹੜੇ ਸਰਦਾਰ ਨੇ, ਫੂਲਕੇ ਪਰਿਵਾਰ ਨੇ, ਉਹਨਾਂ ਦੇ ਨਾਂ ਬੋਲਦੀ ਆ।
ਹੂੰ ਹੂੰ ਜੀ।
ਉਸ ਦੇ ਵਿੱਚ ਉਹ ਤਹਿਸੀਲ ਆ ਜਿਹੜੀ ਬਣੀ ਹੋਈ ਆ, ਉਹ ਉਦੋਂ ਬਣ ਗਈ ਨੀਵੀਂ, ਛੋਟਾ ਮਤਲਬ ਜਿਹੜਾ ਉਹਦਾ ਜਿਹੜੇ ਰੂਮ ਆ ਜਾਂ ਜਿਵੇਂ ਆਪਾਂ ਕਹਦੀਏ ਉਹਦਾ ਕੰਪਲੈਕਸ ਆ, ਉਹ ਜਿਹੇ ਜਿਹਾ ਕੰਮ ਆ ਹੁਣ ਅੱਜ ਕੱਲ੍ਹ ਰਸ਼ ਹੈ ਉੱਥੇ ਹੁੰਦਾ, ਵਿੱਚ ਉਹਦੇ ਸੁਵਿਧਾ ਕੇਂਦਰ ਦੇਤਾ, ਠੀਕ ਹੈ ਨਾ, ਉਹ ਨੀਵਾਂ ਹੋ ਗਿਆ, ਕਮਰੇ ਥੋੜੇ ਨੇ, ਪ੍ਰਭਾਵਸ਼ਾਲੀ ਇਮਾਰਤ ਨਹੀਂ ਹੈ ਉਹ।
ਹੂੰ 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 ਜੀ। ਹੂੰ ਜੀ। ਹੂੰ ਹੂੰ
ਉਹ ਸੁਧਾਰਨ ਵਾਲਾ ਕੰਮ ਹੈ ਤੇ ਉਹਦੇ ਤੇ ਸਰਕਾਰ ਨੂੰ, ਮੌਜੂਦਾ ਨੂੰ ਮੈਂ ਤਾਂ ਕਹੂੰਗਾ ਹਾਂ ਨਾ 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 ਨਾ
ਜੀ। ਮਤਲਬ ਜਿੰਨੀ ਭਦੌੜ ਦੀ ਆਬਾਦੀ ਆ ਉਹਦੇ ਹਿਸਾਬ ਨਾਲ ਉਹ ਪੰਜਾਬੀ ਚ ਕਹਾਂ ਇੱਕ ਕਹਾਵਤ ਆ ਵੀ ਊਠਾਂ ਨਾਲ ਯਾਰੀ ਲਾ ਕੇ ਦਰਵਾਜ਼ੇ ਛੋਟੇ ਰੱਖ ਲਏ।
ਦਰਵਾਜ਼ੇ ਛੋਟੇ ਛੋਟੇ ਆ, ਦਰਵਾਜ਼ੇ ਛੋਟੇ ਆ ਬਿਲਕੁਲ। ਉਹ ਤਹਿਸੀਲ ਕੰਪਲੈਕਸ ਆ ਜਿਹੜਾ ਬਿਲਕੁਲ ਛੋਟਾ ਹੈ, ਉਹਦੇ ਵਿੱਚ ਜਿਹੜੀਆਂ ਜਿਹੜੇ ਉੱਥੋਂ ਦੇ ਮੁਲਾਜ਼ਮ ਨੇ ਉਹ ਵੀ ਵਿਚਾਰੇ ਕਈ ਵਾਰੀ ਬਰਾਂਡਿਆਂ 'ਚ ਬੈਠੇ ਹੁੰਦੇ ਆ, ਕਿਉਂਕਿ ਉੱਥੇ ਫਰਦ ਕੇਂਦਰ ਵੀ ਵਿੱਚੇ ਆ, ਸੁਵਿਧਾ ਕੇਂਦਰ ਵੀ ਵਿੱਚੇ ਆ, ਤੇ ਬਾਕੀ ਜਿਹੜੇ ਰਜਿਸਟਰੀਆਂ ਵਾਲੇ ਆ, ਵਸੀਕਾ ਨਵੀਸ ਆ, ਉਹ ਵੀ ਵਿੱਚੇ ਬੈਠੇ ਆ।
ਹੂੰ ਹੂੰ ਕੀ ਸਰਕਾਰੀ ਜਗ੍ਹਾ ਕੋਈ ਹੋਰ ਕੋਈ ਵੀ ਨਹੀਂ ਪਈ ਜਿੱਥੇ ਉਹਨੂੰ ਤਿਆਰ ਕੀਤਾ ਜਾਵੇ?
ਜਗ੍ਹਾ ਜਗ੍ਹਾ ਸਾਡੇ ਪਿੰਡ ਦੇ ਵਿੱਚ ਆ ਜਿਹੜੀ ਸਰਕਾਰੀ, ਉਹ ਬਹੁਤ ਹੈ।
ਹੂੰ ਹੂੰ
ਗੱਲ ਕਰ ਵੀ ਉਹਨੂੰ ਕਵਰ ਕਿਵੇਂ ਕਰਨਾ, ਇਹ ਕੋਈ ਚੰਗੀ ਲੀਡਰਸ਼ਿਪ, ਚੰਗੀ ਕਮੇਟੀ ਕੋਈ ਜਿਹੜੀ ਆ ਜੇ ਬਣੇ ਆਉਣ ਵਾਲੇ ਸਮੇਂ 'ਚ ਤਾਂ ਇਹ ਗੱਲਾਂ ਕਰਨ ਵਾਲੀਆਂ
ਹਾਂ ਹਾਂ ਕੀ ਲੱਗਦਾ ਉਹਨਾਂ ਨੂੰ ਤਕਨੀਕ ਨਹੀਂ ਆ ਰਹੀ ਵੀ ਉਹਨੂੰ ਕਿਵੇਂ ਸੰਭਾਲਿਆ ਜਾ ਸਕਦਾ, ਕਿਵੇਂ?
ਨੇ। ਨਹੀਂ ਨਹੀਂ ਨਹੀਂ, ਇਹ ਐ ਹੁੰਦਾ ਆਪਣਾ ਪਰਮਜੀਤ ਜੀ, ਤੁਸੀਂ ਤਾਂ ਸਿਆਣੇ ਹੋ, ਰੋਜ਼ ਗੱਲਾਂ ਕਰਦੇ ਰਹਿੰਦੇ ਹੋ। ਇਹ ਹੁੰਦਾ ਵੀ ਕੋਈ ਮਤਲਬ ਜਿਵੇਂ ਇੱਕ ਪਿੰਡ ਦੀ ਗੱਲ ਇੱਕ ਆ ਸਾਰਿਆਂ ਦੀ, ਜਿਵੇਂ ਕਹਤਾ ਵੀ ਯਾਰ ਚੰਗਾ ਕੰਮ ਹੈ ਇਹਨੂੰ ਕਰ ਲਈਏ।
ਹੂੰ ਕਰ ਲਈਏ। ਹੂੰ
ਸਾਡੇ ਪਿੰਡ 'ਚ ਇੱਕ ਦੋ ਇਹੋ ਜਿਹੇ ਹੈਗੇ ਆ ਜਿਹੜੇ ਜਿਹੜਿਆਂ ਨੂੰ ਕੋਈ ਵੋਟ ਘਰ ਦੀ ਵੀ ਨਹੀਂ ਪੈਂਦੀ ਤੇ ਉਹ ਕਹਿੰਦੇ ਹੁੰਦੇ ਆ ਵੀ ਪਿੰਡ ਦਾ ਮੁਖੀ ਮੈਂ ਆ।
ਅੱਛਾ।
ਉਹ ਜਿਹੇ ਬੰਦੇ ਵਿੱਚ ਕੰਮ ਲੱਤਾਂ ਅੜਾ ਦਿੰਦੇ ਆ, ਕੰਮ ਰੁਕ ਜਾਂਦੇ ਆ।
ਹੂੰ
ਨਿੰਦਿਆ ਕਰਨੀ, ਚੁਗਲੀ ਕਰਨੀ, ਹਰ ਕੰਮ ਦੀ ਨਿੰਦਿਆ ਕਰ ਦੇਣੀ।
ਕੱਲ ਨੂੰ ਤੁਸੀਂ ਲੀਡਰ ਬਣਨਾ, mla ਬਣਦੇ ਹੋ, ਹੋ ਸਕਦਾ ਤੁਹਾਡੇ ਵੀ ਉਹ ਲੱਤਾਂ ਖਿੱਚਣ, ਫਿਰ ਕਿਵੇਂ ਸੰਭਾਲੋਗੇ?
ਖਿੱਚਣ ਨਹੀਂ ਖਿੱਚਣੇ ਲੱਤਾਂ ਖਿੱਚਣ, ਜਦੋਂ ਤੁਸੀਂ ਕੰਮ ਕਰਦੇ ਹੋ ਤੁਹਾਡੀਆਂ ਲੱਤਾਂ ਵੀ ਖਿੱਚਣ।
ਹਾਂ
ਤੁਸੀਂ ਆਪ ਦੀ ਲਾਈਨ ਤੇ ਤੁਰੇ ਚੱਲੋ, ਸਹੀ ਤੁਰੇ ਚੱਲੋ, ਕੋਈ ਲੱਤ ਤੁਹਾਡੀ ਖਿੱਚੀ ਜਾਵੇ, ਕੋਈ ਤੁਹਾਡੇ ਕੈਂਚੀਆਂ ਮਾਰੀ ਜਾਵੇ, ਨਿਆਣੇ ਮਾਰੀ ਜਾਵੇ, ਜੇ ਤੁਹਾਡੇ ਪੱਟਾਂ 'ਚ ਜਾਣਾ ਤੁਸੀਂ ਪੁਆਇੰਟ ਲਈ ਜਾਣਾ।
ਹੂੰ ਅੱਛਾ, ਕੀ ਹੋਣ ਵਾਲੇ ਲੀਡਰਾਂ ਦਾ ਫਿਰ ਪੱਟਾਂ 'ਚ ਜਾਨ ਹੈ ਨਹੀਂ ਜਿਹੜਾ ਇਹ ਤੁਸੀਂ ਕਿਹਾ ਵੀ ਕੰਮ ਨਹੀਂ ਹੋਣ ਦੇ ਰਹੇ ਉਹ ਲੋਕ ਹੈ, ਫਿਰ ਲੱਗਦਾ ਕਿ ਉਹ ਚੱਲ ਉਹਨਾਂ ਦੀ ਗੱਲ ਸੁਣ ਲੈਂਦੇ ਆ।
ਹੂੰ ਨਹੀਂ, ਮੈਂ ਇਹ ਨਹੀਂ ਕਹਿੰਦਾ ਪੱਟਾਂ 'ਚ ਜਾਣ, ਉਹਨਾਂ ਨੂੰ ਉਹਨਾਂ ਉਹਨਾਂ ਨੂੰ ਲਾਉਣਾ ਚਾਹੀਦਾ ਜ਼ੋਰ, ਉਹਨਾਂ ਨੂੰ ਜ਼ੋਰ ਲਾਉਣਾ ਚਾਹੀਦਾ ਇਹਨਾਂ ਕੰਮਾਂ ਵਾਸਤੇ।
ਹੂੰ ਜੀ।
ਫੰਡ ਜਿਹੜੇ ਮੌਜੂਦਾ ਜਿਵੇਂ mla ਸਾਹਿਬ ਨੇ ਫੰਡ ਜਿਹੜੇ ਆ ਹੋਰ ਲਿਆ ਕੇ ਉਹਨਾਂ ਨੂੰ, ਜਿਵੇਂ ਤਹਿਸੀਲ ਕੰਪਲੈਕਸ ਆ।
ਹੂੰ ਕਿਉਂਕਿ ਉਹ ਪੰਜਾਹ ਹਜ਼ਾਰ ਤੁਸੀਂ ਵੋਟ ਲਗਭਗ ਦੱਸਦੇ ਹੋ ਤੇ ਪੰਜਾਹ ਹਜ਼ਾਰ ਬੰਦਿਆਂ ਨੇ ਤੁਹਾਡੇ ਤੇ ਭਰੋਸਾ ਕੀਤਾ ਕਿ ਇਹ ਸਾਡੇ ਵਿਕਾਸ ਦੇ ਕੰਮ ਕਰਨਗੇ, ਸਾਡੇ ਹਲਕੇ ਨੂੰ ਸੁਧਾਰਨਗੇ, ਸਾਨੂੰ ਸੁੱਖ ਸਹੂਲਤਾਂ ਦੇਣਗੇ, ਤਾਂ ਹੀ ਤਾਂ ਮੂਹਰੇ ਲਾਇਆ ਤੁਹਾਨੂੰ।
ਹੂੰ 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 ਹੂੰ
ਤੇ ਜੇ ਤੁਸੀਂ ਨਹੀਂ ਉਹ ਗੱਲ ਸੁਣੋਗੇ ਤਾਂ ਕਿਤੇ ਕੋਈ ਲੱਗਦਾ ਨਹੀਂ ਉਹ ਚੰਗੀ ਗੱਲ ਆ।
ਵੋਟ ਤਾਂ ਸਾਡੇ ਪਿੰਡ ਦੀ ਅਠਾਰਾਂ ਹਜ਼ਾਰ, ਸਾਢੇ ਅਠਾਰਾਂ ਹਜ਼ਾਰ, ਆਬਾਦੀ ਪੰਜਾਹ ਹਜ਼ਾਰ, ਆਲੇ ਦੁਆਲੇ ਦੀ ਜਿੰਨੇ ਮਤਲਬ ਲੋਕ ਹਲਕੇ ਨੂੰ ਹਲਕੇ ਨੂੰ ਬਹੁਤ, ਹਲਕੇ ਦੀ ਹੈਗੀ ਡੇਢ ਲੱਖ ਵੋਟ, ਡੇਢ ਲੱਖ ਇਕਵੰਜਾ ਹਜ਼ਾਰ, ਇੱਕ ਲੱਖ ਇਕਵੰਜਾ ਹਜ਼ਾਰ ਵੋਟ ਸ਼ਾਇਦ ਵੱਧ ਹੋਵੇ।
ਜੀ। ਹਾਂਜੀ। ਆਹ ਹਲਕੇ ਨੂੰ ਪੰਜਾਹ ਹਜ਼ਾਰ ਤਾਂ ਲੱਗਦੀ ਹੋਊਗੀ। ਹਾਂ, ਡੇਢ ਲੱਖ, ਠੀਕ ਹੈ ਜੀ। ਹੂੰ
ਤੇ ਇਹ ਵੀ ਕੋਸ਼ਿਸ਼ ਹੈ ਜਿਹੜੀ ਉਹ ਹੋਊਗੀ ਆਉਣ ਵਾਲੇ ਸਮੇਂ ਨੂੰ ਇਹਨਾਂ ਗੱਲਾਂ ਤੇ।
ਹੂੰ ਜੀ।
ਇਹ ਗੱਲਾਂ ਜਿਹੜੀਆਂ ਮੇਨ ਨੇ, ਇਹ ਗੱਲਾਂ ਮੇਨ ਨੇ, ਇਹ ਜਿਹੜੇ ਮੁੱਦੇ ਨੇ ਆਪਦੇ ਘਰ ਦੇ ਤਾਂ ਹਰ ਇੱਕ ਦੇ ਹੁੰਦੇ ਆ।
ਹਾਂ, ਬਿਲਕੁਲ
ਗੱਲ ਤਾਂ ਜਿਹੜੇ ਲੋਕਾਂ ਦੇ ਸਾਂਝੇ ਮੁੱਦੇ ਆ, ਜਿਨ੍ਹਾਂ ਤੇ ਟਾਰਗੇਟ ਗੱਲਾਂ ਨੂੰ ਕਰਨਾ ਚਾਹੀਦਾ, ਜਿਹੜੇ ਕੰਮ ਹੋਣੇ ਚਾਹੀਦੇ ਆ, ਜਿਹੜੇ ਜ਼ਰੂਰੀ ਨੇ, ਉਹ ਇਹ ਕੰਮ ਨੇ ਸਾਡੇ ਪਿੰਡ ਦੇ ਖਾਸ ਕਰਕੇ।
ਸਾਂਝੇ ਮੁੱਦੇ ਆ। ਹੂੰ ਹੂੰ ਇਹ ਇੱਕ ਹੋਰ ਹੋਇਆ ਤੁਹਾਡੇ ਪਿਛਲੇ ਦਿਨੀ ਇੱਕ ਜਿਵੇਂ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚੱਲ ਰਹੀ ਆ, ਉਹਦੇ ਦੌਰਾਨ ਮੈਨੂੰ ਲੱਗਦਾ ਘਰ ਵੀ ਢਾਏ ਗਏ ਪਿਛਲੇ ਦਿਨੀ ਕੁਛ, ਉਹਨੂੰ ਕਿਵੇਂ ਦੇਖਦੇ ਹੋ?
ਹੂੰ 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 ਹਾਂ, ਇੱਕ ਇੱਕ ਮਕਾਨ ਢਾਇਆ ਇੱਥੇ, ਮਤਲਬ ਉਹ ਮੈਂ ਇੱਕ ਚੈਨਲ ਤੇ ਹੀ ਸੁਣ ਰਿਹਾ ਸੀ, ਯੁੱਧ ਨਸ਼ਿਆਂ ਵਿਰੁੱਧ।
ਅੱਛਾ ਜੀ। ਹੂੰ
ਉਹ ਮੁੰਡਾ ਸੀ ਜਿਹੜਾ, ਉਹਦੇ ਤੇ ਐਨਡੀਪੀਐਸ ਦੇ ਸ਼ਾਇਦ ਕੋਈ ਦੋ ਤਿੰਨ ਪਰਚੇ ਜਿਹੜੇ ਐਸਪੀ ਸਾਹਿਬ ਬੋਲ ਰਹੇ ਸੀ ਸ਼ਾਇਦ, ਉਹ ਦੱਸ ਰਹੇ ਸੀ ਵੀ ਤੇ ਐਨਡੀਪੀਐਸ ਐਕਟ ਅਧੀਨ ਕੁਝ ਪਰਚੇ ਨੇ ਤੇ ਉਹ ਉਹ ਇੱਕ ਪਾਲਿਸੀ ਹੈ ਸਰਕਾਰ ਦੀ।
ਜੀ। ਓਕੇ ਜੀ, ਓਕੇ ਜੀ। ਜੀ। ਹੂੰ, ਵਧੀਆ ਕੰਮ ਗਿਣਦੇ ਉਹਨੂੰ?
ਨਹੀਂ, ਇੱਕ ਮਿੰਟ ਸੁਣਿਓ, ਮੈਂ ਜਿਹੜੀ ਤੁਹਾਨੂੰ ਗੱਲ ਦੱਸਦਾ, ਉਹ ਜਿਹੜੀ ਪਾਲਿਸੀ ਆ, ਉਹ ਜੇ ਤੁਸੀਂ ਵੀ ਉੱਥੇ ਹੋਵੋ, ਜੇ ਤੁਹਾਡੇ ਤੇ, ਮੇਰੇ ਤੇ ਜਾਂ ਐਨਡੀਪੀਐਸ ਦੇ ਮੇਰੇ ਤੇ ਨਸ਼ਿਆਂ ਵਿਰੁੱਧ ਕੋਈ ਪਰਚੇ ਨੇ, ਘਰ ਚਾਹੇ ਮੇਰਾ ਕੱਚਾ ਚਾਹੇ ਪੱਕਾ, ਠੀਕ ਹੈ, ਜੇ ਹੈਗਾ ਵੀ ਯਾਰ ਇਹਦੇ ਤੇ ਨੀਲੂ ਖਾਨ ਦੇ ਤਿੰਨ ਪਰਚੇ ਨੇ ਨਸ਼ੇ ਵੇਚਣ ਦੇ, ਇਹਨੂੰ ਸਜ਼ਾ ਵੀ ਹੋਈ ਹੈ, ਮੇਰੇ ਘਰ ਦੀ ਚਾਹੇ ਇੱਕ ਕੱਲੀ ਕੰਧ ਹੈ ਚਾਹੇ ਦੋ ਕੰਧਾਂ, ਉਹ ਉਹ ਪਾਲਿਸੀ ਨਹੀਂ ਕੰਮ ਹੋ ਰਿਹਾ।
ਹਾਂ। ਜੀ। ਹਾਂ। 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 ਹੂੰ। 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 ਹੂੰ।
ਹੋਰਾਂ ਹੋਰਾਂ ਸਟੇਟਾਂ 'ਚ ਵੀ ਹੁੰਦਾ, ਪਹਿਲਾਂ ਵੀ ਹੋਇਆ, ਹੋਰਾਂ ਦੇਸ਼ਾਂ 'ਚ ਵੀ ਹੁੰਦਾ, ਆਪਣੇ ਤਾਂ ਲੇਟ ਚੱਲਿਆ।
ਹੂੰ। ਹੂੰ।
ਹਾਂ, ਇੱਕ ਗੱਲ ਇਹ ਹੈ ਵੀ ਜਿਹੜੇ ਬੱਚੇ ਨਸ਼ਾ ਕਰਦੇ ਆ, ਉਹਨਾਂ ਨੂੰ ਕਿਸੇ ਹੋਰ ਢੰਗ ਦੇ ਨਾਲ ਪਿਆਰ ਨਾਲ ਕੋਈ ਸੈਂਟਰ ਬਣਾਏ ਜਾਣ ਜਿੱਥੇ ਉਹਨਾਂ ਨੂੰ ਛੱਡਿਆ ਜਾਵੇ।
ਹੂੰ। ਹੂੰ।
ਇੱਕ ਨਾ ਮੈਨੂੰ ਤੁਹਾਡੇ ਨਾਲ ਮੈਂ ਇੱਕ ਹੋਰ ਗੱਲ ਆ ਜਿਹੜੀ ਉਹ ਜ਼ਰੂਰੀ ਸਾਂਝੀ ਕਰੂੰਗਾ ਕਿ ਨਸ਼ਾ ਜਿਹੜਾ ਉਹ ਗਰੀਬਾਂ ਦੇ ਘਰਾਂ 'ਚ ਜ਼ਿਆਦਾ ਵੜ ਗਿਆ, ਜਿੱਥੋਂ ਇਹਨੂੰ ਕੱਢਣਾ ਬਹੁਤ ਮੁਸ਼ਕਲ ਹੋਇਆ ਪਿਆ।
ਹੂੰ। ਹੂੰ। ਹੂੰ।
ਜਦੋਂ ਵੀ ਕਿਤੇ ਜਿੰਨੇ ਵੀ ਮਕਾਨ ਢਹੇ ਆ, ਤੁਸੀਂ ਚਾਹੇ ਬਰਨਾਲੇ ਲਾ ਲਓ ਚਾਹੇ ਬਠਿੰਡੇ ਲਾ ਲਓ, ਉਹ ਕੌਣ ਆ?
ਹੂੰ।
ਉਹ ਆਮ ਜਨਤਾ, ਗਰੀਬ ਜਨਤਾ।
ਹੂੰ।
ਨਸ਼ਾ ਇਹਨਾਂ ਦੇ ਘਰਾਂ 'ਚ ਵੜ ਚੁੱਕਿਆ, ਇਹਨਾਂ ਦੇ ਜਦੋਂ ਘਰ ਢਹਿੰਦੇ ਆ ਦੁੱਖ ਤਾਂ ਬਹੁਤ ਆਉਂਦਾ, ਪਰ ਉਹ ਇੱਕ ਪਾਲਿਸੀ ਹੈ ਸਰਕਾਰ ਦੀ, ਠੀਕ ਹੈ ਕਿ ਨਹੀਂ?
ਹੂੰ। ਹੂੰ।
ਇਹਨਾਂ ਨੂੰ ਰੋਕ ਕਿਵੇਂ ਲਾਉਣੀ? ਜਿੰਨਾ ਚਿਰ ਕਾਂ ਮਾਰ ਕੇ ਟੰਗਦੇ ਨਹੀਂ ਤੇ ਦੂਜੇ ਲੋਕ ਆ ਜਿਹੜੇ ਉਹ ਫਿਰ ਮਤਲਬ ਉਹ ਤੋਂ ਸੇਧ ਨਹੀਂ ਲੈਂਦੇ, ਡਰਦੇ।
ਹੂੰ। ਡਰਦੇ ਨਹੀਂ ਉਹਨਾਂ ਚਿਰ। ਹੂੰ। ਅੱਛਾ, ਇੱਕ ਗੱਲ ਹੋਰ ਮੇਰੇ ਜ਼ਿਹਨ ਚ ਆ ਗਈ ਗੱਲਬਾਤ ਕਰਦੇ ਤੋਂ, ਇਹ ਤਾਂ ਤੁਹਾਡੇ ਹਲਕੇ ਦੇ ਲੋਕਾਂ ਦੇ ਸਵਾਲ ਕਰ ਰਿਹਾ ਮੈਂ, ਆਪਣੇ ਵੱਲੋਂ ਕੁਝ ਨਹੀਂ ਕਰ ਰਿਹਾ, ਜੋ ਇੱਥੋਂ ਮੈਂ ਸੁਣਿਆ ਜਾਂ ਕਹਿੰਦੇ ਤੁਹਾਡੇ ਇੱਥੇ ਇੱਕ ਘਪਲਾ ਹੀ ਕਹਿ ਸਕਦਾ ਮੈਂ, ਕੱਚੇ ਘਰਾਂ ਦੇ ਕੋਈ ਪੈਸੇ ਪੂਸੇ ਆਏ ਆ, ਉਹਦਾ ਵੀ ਕੋਈ ਬੜਾ ਰੌਲਾ ਰਿਹਾ ਹੈਗਾ, ਤੁਸੀਂ ਤਾਂ ਸੁਣਦੇ ਹੋਗੇ, ਕੀ ਆ ਉਹ ਰੌਲਾ, ਮਾੜਾ ਖੁੱਲ ਕੇ ਦੱਸੋਗੇ ਉਹਦੇ ਬਾਰੇ?
ਕੋਈ ਗੱਲ ਨਹੀਂ, ਕੋਈ ਗੱਲ, ਤੁਸੀਂ ਜੋ ਮਰਜ਼ੀ ਸਵਾਲ ਕਰੋ। ਹੂੰ ਨਹੀਂ, ਮੈਂ ਤੁਹਾਨੂੰ ਤਾਂ ਕਹਿ ਦਿਆਂ ਖੁੱਲ ਖੁੱਲ ਕੇ ਦੱਸਣ ਵਾਲੀ ਕੋਈ ਗੱਲ ਨਹੀਂ ਹੈ।
ਹੂੰ।
ਮੈਂ ਉਹ ਕੱਚੇ ਘਰਾਂ ਵਾਲਾ ਜਿਹੜਾ ਘਪੜਾ, ਮੈਨੂੰ ਉਹਦੇ ਬਾਰੇ ਨਹੀਂ ਪਤਾ, ਮੈਨੂੰ ਪਤਾ ਨਹੀਂ ਹੈ।
ਹੂੰ। ਜੀ।
ਜੇ ਹੁੰਦਾ ਤੇ ਮੈਂ ਤੁਹਾਨੂੰ ਲਾਜ਼ਮੀ ਦੱਸਦਾ।
ਓਕੇ। ਹਾਂ।
ਹਾਂ, ਇਹ ਗੱਲ ਹੈਗੀ ਹੈ ਵੀ ਕੁਝ ਗਰੀਬ ਬੰਦਿਆਂ ਦੇ ਜਿਹੜੇ ਘਰ ਆ ਉਹ ਅੱਧ ਵਿਚਾਲੇ ਪਏ ਆ।
ਚਲੋ ਫਿਰ। ਹਾਂ, ਕਹਿੰਦੇ ਪੈਸੇ ਆਏ ਤੇ ਉਹਦੇ ਪੈਸੇ ਕੋਈ ਹੋਰ ਖਾ ਗਿਆ।
ਹਾਂ ਹਾਂ, ਉਹ ਉਹ ਅਨਕੰਪਲੀਟ ਹੈ।
ਜੀ।
ਜਿਵੇਂ ਵੀ ਕਿਸੇ ਨੂੰ ਕਹਿਦਾ ਵੀ ਤੇਰੀਆਂ ਨੀਹਾਂ ਭਰਤੀਆਂ, ਤੇਰੀਆਂ ਨੀਹਾਂ ਮਤਲਬ ਹੋ ਗਈਆਂ ਗੋਡੇ ਗੋਡੇ ਦੀਆਂ ਲੱਕ ਲੱਕ ਹੋਈਆਂ, ਉਹਦਾ ਲੈਂਟਰ ਪਾਉਣ ਵਾਲਾ, ਹਾਂ, ਉਹ ਤੇਰੇ ਅੱਧੇ ਪੈਸੇ, ਇਹ ਹੈ।
ਹਾਂ। ਹਾਂ, ਉਦੋਂ ਅੱਧੇ ਪੈਸੇ ਆਉਣਗੇ। ਹਾਂ, ਹੈਗਾ ਇਹ।
ਲੋਕਲ ਸਾਡੇ ਜਿਹੜੇ ਟੀਵੀ ਚੈਨਲ ਨੇ ਜਾਂ ਲੋਕਲ WhatsApp ਤੇ ਚੱਲਦੇ ਚੈਨਲ ਨੇ, ਉਹਨਾਂ ਤੇ ਵੀ ਆਉਂਦਾ ਉਹ ਵੀ ਮਤਲਬ ਇੱਕ ਦੋ ਬੰਦੇ ਹੈ ਜਿਹੜੇ ਇਹ ਜਿਹਾ ਕੁਝ ਕਰਦੇ ਨੇ, ਉਹਨਾਂ ਨੂੰ ਨਹੀਂ ਕਰਨਾ ਚਾਹੀਦਾ ਨਾ।
ਹੂੰ। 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 ਵੀ ਇਹੋ ਜਿਹੇ ਲੀਡਰਾਂ ਤੇ ਕਰੋਗੇ? ਇਹੋ ਜਿਹੇ ਲੀਡਰ ਕਹਿ ਰਿਹਾ ਮੈਂ, ਇਹੋ ਜਿਹੇ ਜਿਹੜੇ ਸ਼ਖਸ ਨੇ ਜੋ ਪ੍ਰਸ਼ਾਸਨ ਚ ਆਉਂਦੇ ਨੇ।
ਜ਼ਰੂਰ ਜ਼ਰੂਰ, ਬਿਲਕੁਲ ਵੀ ਨਹੀਂ। ਕਿਸੇ ਗਰੀਬ ਨਾਲ ਘਰ, ਅੱਜ ਗਰੀਬ ਨੂੰ ਅੱਜ ਘਰ ਪਾਉਣਾ ਇੱਕ ਚੈਲੰਜ ਆ।
ਹੂੰ।
ਜੇ ਸਰਕਾਰ ਸਾਡੇ ਦਿੱਤੇ ਹੋਏ ਟੈਕਸਾਂ ਚੋਂ, ਲੋਕਾਂ ਦੇ ਚੋਂ ਕਿਸੇ ਗਰੀਬ ਦਾ ਘਰ ਪਾਉਂਦੀ ਆ, ਤੁਹਾਨੂੰ ਜੇ ਕੋਈ ਰੁਕਾਵਟ ਖੜੀ ਕਰਦਾ ਤਾਂ ਬਹੁਤ ਮਾੜੀ ਗੱਲ ਹੈ, ਬਹੁਤ ਮਾੜੀ ਗੱਲ।
ਹੂੰ ਹੂੰ ਹੂੰ
ਮੈਂ ਤਾਂ ਸਖਤ ਵਿਰੋਧੀ ਹਾਂ ਇਸ ਕੰਮ ਦਾ।
ਜੀ, ਤੁਸੀਂ ਦਾਅਵੇਦਾਰੀ ਦਿਖਾਤੀ ਕਿ ਮੈਂ ਬਈ mla ਬਣਨਾ ਤੇ ਪੂਰਾ ਜ਼ੋਰ ਵੀ ਲਾ ਰਹੇ ਹੋ।
ਹੂੰ ਲਾ ਰਹੇ।
ਲੋਕਾਂ ਦਾ ਰਿਸਪੌਂਸ ਕੀ ਹੈ? ਤੁਹਾਡੇ ਭਦੌੜ ਦੇ ਹਲਕੇ ਦੇ ਬਹੁਤ ਨਾਮੀ ਸਿੰਗਰ ਵੀ ਹੋਏ ਨੇ, ਅਰਜਨ ਢਿੱਲੋਂ ਦੀ ਗੱਲ ਕਰ ਲਈਏ, ਜੀ ਖਾਨ ਦੀ ਗੱਲ ਕਰੀ, ਕੀ ਲੱਗਦਾ ਵੀ ਉਹ ਤੁਹਾਡੇ ਪ੍ਰਚਾਰ ਲਈ ਉਹ ਅੱਗੇ ਆਉਣਗੇ?
ਹੂੰ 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 ਦੇਖੋ, ਜਿਹੜਾ ਅਰਜਨ ਢਿੱਲੋਂ ਆ, ਚੀ ਖਾਨ ਆ, ਇਹ ਮੇਰੇ ਆਪ ਦੇ ਨੇ।
ਹੂੰ
ਸਮਾਂ ਆਉਣ ਤੇ, ਜਦੋਂ ਸਮਾਂ ਆਇਆ, ਲੋੜ ਹੋਈ, ਜਦੋਂ ਕਿਤੇ ਮਤਲਬ ਆਪਾਂ ਕਹਿ ਦਈਏ ਵੀ ਸਿੰਘ ਫਸ ਜਾਂਦੇ ਆ, ਠੀਕ ਆ, ਉਦੋਂ ਆਪਦੇ ਹੀ ਆਉਂਦੇ ਆ ਤੇ ਆਪਦੇ ਹੀ ਯਾਦ ਆਉਂਦੇ ਹੁੰਦੇ ਆ।
ਜੀ, ਹੂੰ ਹੂੰ ਹਾਂ ਜੀ।
ਤੇ ਮੈਨੂੰ ਤਾਂ ਆਸ ਆ ਸਾਰਿਆਂ ਦੀ ਵੀ ਭਾਈ ਜੇ ਮੇਰਾ ਕਿਤੇ ਮੈਂ ਕੰਪੀਟੀਸ਼ਨ ਲੜਦਾ, ਬਾਬੇ ਨੇ ਕਿਰਪਾ ਕੀਤੀ ਤੇ ਕੋਈ ਟਿਕਟ ਮਿਲੀ ਕਿਸੇ ਮਤਲਬ ਜਿੱਧਰੋਂ ਚਾਹੁੰਦੇ ਆ, ਤੇ ਇਹ ਬੰਦੇ ਮੇਰੇ ਮੇਰਾ ਸਾਥ ਦੇਣਗੇ।
ਹੂੰ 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 ਜੀ।
ਮੇਰੇ ਬੱਚੇ ਆ, ਮੈਂ ਮੈਂ ਪਰਿਵਾਰਕ ਮੈਂਬਰ ਨੇ।
ਹੂੰ ਮਤਲਬ ਤੁਹਾਡੀ ਫੈਮਿਲੀ ਚੋਂ ਨੇ ਉਹ?
ਹਾਂਜੀ ਹਾਂ,
ਜੀ, ਫਿਰ ਤਾਂ ਪੂਰਾ ਜ਼ੋਰ ਜ਼ੋਰ ਲਾਉਣਾ ਬਣਦਾ ਵੀ ਹੈ। ਤੇ ਆਮ ਆਮ <laughs> ਹਾਂ, ਇਹ ਵੀ ਗੱਲ ਹੈ।
ਉਹ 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 ਉਹਨਾਂ ਦਾ ਫਰਜ਼ ਆ, ਮੇਰਾ ਮੇਰਾ ਫਰਜ਼ ਆ, ਮੇਰਾ ਫਰਜ਼ ਆ ਫਰਜ਼ ਆ ਕੰਪੀਟੀਸ਼ਨ ਲੜਨਾ।
ਹੂੰ
ਆਪਦੇ ਕਿਸੇ ਵੱਡੇ ਦੇ ਮਤਲਬ ਜਦੋਂ ਉਹ ਕੋਈ ਕੰਪੀਟੀਸ਼ਨ ਲੜਦਾ, ਉਹਦੀ ਸਪੋਰਟ ਕਰਨੀ ਉਹਨਾਂ ਦਾ ਫਰਜ਼ ਆ।
ਹਾਂ, ਉਹਨਾਂ ਦਾ ਫਰਜ਼ ਹੈ।
ਉਹ ਫਰਜ਼ ਨਿਭਾਉਂਦੇ ਆ, ਨਹੀਂ ਨਿਭਾਉਂਦੇ, ਉਹਨਾਂ ਦਾ ਕੰਮ ਆ।
ਆਮ ਲੋਕਾਂ ਦਾ, ਆਮ ਜਨਤਕ ਕੀ ਰਾਏ ਮਿਲ ਰਹੀ ਹੈ ਤੁਹਾਨੂੰ?
ਆਮ ਜਨਤਕ ਬਹੁਤ ਵਧੀਆ, ਮੈਨੂੰ ਖੁਸ਼ੀ, ਮਤਲਬ ਜਿਹਨੂੰ ਜਿਹਨੂੰ ਵੀ ਪਤਾ ਲੱਗਦਾ, ਉਹ ਹਰ ਇੱਕ ਕਹਿੰਦਾ ਬਹੁਤ ਵਧੀਆ ਗੱਲ ਆ ਸਰ, ਸਰ ਬਹੁਤ ਵਧੀਆ ਗੱਲ ਆ, ਤੁਸੀਂ ਇਸ ਗੱਲ ਨੂੰ ਡਿਜ਼ਰਵ ਕਰਦੇ ਹੋ ਤੇ ਪਲੀਜ਼ ਮਤਲਬ ਦੱਬ ਕੇ ਚੱਲੋ।
ਹੂੰ ਜੀ। ਹੂੰ
ਚਾਹੀਦਾ ਕੀ ਹੈ ਦੱਸੋ?
ਜੀ। ਅੱਛਾ।
ਹਜੇ ਮੈਨੇ ਮੇਰੇ ਕੋਲੇ ਮੇਰੇ ਕੋਲੇ ਇੱਕ ਆਪ ਦੀ ਗੱਡੀ ਹੈ, ਅਠਾਰਾਂ ਮਾਡਲ ਹੈ।
ਹਾਂ ਹਾਂ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਪਰਸੋਂ ਚੌਥੇ ਮੈਂ ਆਪਦੇ ਦੋਸਤਾਂ ਕੋਲ ਗਿਆ, ਉਹ ਮਤਲਬ ਮੇਰੇ ਇਹ ਕਹਿ ਲਓ ਵੀ ਵੱਡੇ ਸਪੋਰਟਰ ਨੇ
ਹੂੰ ਹੂੰ
ਇਸ ਕੰਮ ਦੇ ਵਿੱਚ।
ਹੂੰ
ਉਹ ਮੈਨੂੰ ਗੱਲਾਂ ਕਰਨ ਲੱਗ ਗਏ, ਕਿਵੇਂ ਆ, ਕੀ ਆ, ਕੀ ਆ ਤੇਰਾ ਫਲਾਨਾ, ਤੇਰੇ ਕੋਲ ਗੱਡੀ ਕਿਹੜੀ ਆ? ਮੈਂ ਕਿਹਾ ਮੇਰੇ ਕੋਲ ਗੱਡੀ ਆ ਹਜੇ ਬ੍ਰਿਜ ਹੈਗੀ ਆ, ਅਠਾਰਾਂ ਮਾਡਲ ਆ, ਵਧੀਆ ਚੱਲਦੀ ਆ।
ਹੂੰ ਹੂੰ
ਉਹ ਕਹਿੰਦੇ ਤੂੰ ਆ ਗੱਡੀ ਇੱਥੇ ਖੜਾ, ਤੂੰ ਗੱਡੀ ਲੈ ਜਾ ਹੋਰ।
ਅੱਛਾ।
ਉਹ ਮੈਂ ਕਿਹਾ ਨਹੀਂ, ਹਜੇ ਚੋਣਾ ਚਾਣਾ ਬਾਬਾ ਗੁਰੂ ਆਉਣ ਦਿਓ, ਮੈਂ ਕੁਛ ਨਹੀਂ ਲੈਣਾ ਹਜੇ।
ਹਾਂ
ਜਾਣੀ ਮੇਰੇ ਮਿੱਤਰ ਪਿਆਰੇ, ਮੇਰਾ ਸਰਕਲ ਬਹੁਤ ਵੱਡਾ ਪੁੱਤ।
ਜੀ
ਮੈਂ ਦਸ ਸਾਲ ਪਟਿਆਲੇ ਪੜ੍ਹਿਆ ਹੋਸਟਲ 'ਚ।
ਜੀ।
ਉਹ ਜਿਹੜਾ ਮੇਰਾ ਸਰਕਲ, ਜਿਹੜੇ ਮੇਰੇ ਨਾਲ ਦੇ ਪੜ੍ਹੇ ਵੇ ਹਜ਼ਾਰਾਂ ਬੰਦੇ, ਉਹ ਕੋਈ ਪ੍ਰੋਫੈਸਰ ਆ, ਕੋਈ ਲੈਕਚਰਰ ਆ, ਕੋਈ ਡੀਪੀ ਲੱਗਿਆ, ਕੋਈ ਕੁਛ ਲੱਗਿਆ, ਕੋਈ ਫੋਰਨ ਚ ਆ, ਕੋਈ ਵੱਡਾ ਅਫਸਰ ਲੱਗਿਆ।
ਹੂੰ ਹੂੰ
ਉਹ ਮੇਰੀ ਹਜੇ ਉਹਨਾਂ ਨਾਲ ਜਿਵੇਂ ਹੋਸਟਲ ਵੇਲੇ ਦੀ ਯਾਰੀ ਸੀ, ਉਵੇਂ ਹੀ ਯਾਰੀ ਆ, ਹੁਣ ਵੀ ਉਵੇਂ ਆ।
ਹੂੰ ਉਵੇਂ ਹੀ ਆ ਰਹੀ ਹੈ। ਜੀ।
ਇਹ ਜਿਹੜਾ ਮੈਨੂੰ ਆਹ ਕੰਮ ਆ ਜਿਹੜਾ, ਇਹ ਸਾਰਾ ਉਹਨਾਂ ਦੀ ਦੇਣ ਆ, ਮੇਰੇ ਦੋਸਤਾਂ ਦੀ।
ਹਾਂ ਜੀ। ਹੂੰ
ਉਹਨਾਂ ਦਾ ਕੰਮ ਹੈ ਉਹਨਾਂ ਦਾ। ਮੈਂ ਉਹਨਾਂ ਨੂੰ ਕਿਹਾ ਵੀ ਗੱਲ ਸੁਣੋ, ਇਹ ਫੰਡ ਫੁੰਡ ਦੇ ਬਹੁਤ ਪੈਸੇ ਲੱਗ ਜਾਂਦੇ ਆ ਕਿ ਚੋਣਾਂ ਚਾਣਾਂ ਉਹ ਨਹੀਂ ਲੜੀਆਂ ਜਾਂਦੀਆਂ,
ਮੈਂ ਮੈਂ ਪੁੱਛਣਾ ਹੀ ਸੀਗਾ, ਮੈਂ ਇਸ ਸਵਾਲ ਤੇ ਆਉਣਾ ਸੀ ਵੀ ਇਹ ਇਲੈਕਸ਼ਨ ਲੜਨ ਵਾਸਤੇ ਕਹਿੰਦੇ ਘਰ ਵੀ ਫੂਕਣਾ ਪੈਂਦਾ ਤੇ ਉਹਦਾ ਫਿਰ ਕਿੱਥੋਂ ਪ੍ਰਬੰਧ ਕਰੋਗੇ, ਉਹ ਇੰਨਾ ਪੈਸਾ ਧੇਲਾ ਲੱਗਣਾ ਹੈ।
ਘਰ ਫੂਕਣਾ ਪੈ ਜਾਂਦਾ। ਹਾਂ ਹਾਂ ਹਾਂ, ਉਹ ਮੈਂ ਮੈਂ ਉਹਨਾਂ ਨੂੰ ਪਹਿਲੇ ਦੱਸਿਆ ਗੱਲ ਵੀ ਇਹ ਗੱਲਾਂ ਛੋਟੀਆਂ ਨਹੀਂ ਹੈ, ਇਹ ਜਿਹੜਾ ਮਤਲਬ ਹੈਗਾ ਲੋਕਾਂ ਦੇ ਤਾਂ ਪੈਸੇ ਬਣਾਏ ਹੁੰਦੇ ਆ।
ਹਾਂ। ਹੂੰ। ਹਾਂ।
ਮੈਂ ਤਾਂ ਇੱਕ ਮੁਲਾਜ਼ਮ ਆ, ਸਿੰਪਲ ਮੁਲਾਜ਼ਮ ਕੋਲੇ ਕੀ ਹੁੰਦਾ, ਮੁਲਾਜ਼ਮ ਆਪਦਾ ਘਰ ਪੜ੍ਹਾ ਪਾ ਸਕਦਾ, ਬੱਚੇ ਪੜ੍ਹਾ ਸਕਦਾ, ਉਹਨਾਂ ਕਾ ਆਪਾਂ ਘਰ ਹੀ ਬੈਠੇ ਆ।
ਹੂੰ। ਹੂੰ। ਹਾਂ।
ਤੇ ਇਹ ਫੰਡਾਂ ਫੁੰਡਾਂ ਦੀ ਗੱਲ ਉਹਨਾਂ ਦੀ ਜ਼ਿੰਮੇਵਾਰੀ, ਉਹ ਕਹਿੰਦੇ ਚਿੰਤਾ ਨਾ ਕਰ, ਸਾਡਾ ਕੰਮ।
ਤੁਸੀਂ ਮਤਲਬ ਤੁਹਾਡੇ ਯਾਰ ਖੜੇ ਆ ਪਿੱਛੇ, ਇੰਨਾ ਮਾਣ ਯਾਰਾਂ ਤੇ।
ਯਾਰ ਖੜੇ ਪਿੱਛੇ। ਬਿਲਕੁਲ।
ਜੀ, ਅ ਸ਼ੁਕਰੀਆ ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਨਾਲ ਸਾਂਝਾ ਕੀਤਾ ਤੇ ਉਮੀਦ ਕਰਦਾ ਮੈਂ ਦਰਸ਼ਕਾਂ ਨੂੰ ਇਹ ਗੱਲਬਾਤ ਪਸੰਦ ਲੱਗੀ ਹੋਊਗੀ ਤੇ ਤੁਸੀਂ ਆਪਣੀ ਰਾਏ ਮਸ਼ਵਰਾ ਵੀ ਸਾਡੇ ਨਾਲ ਕਮੈਂਟ ਬਾਕਸ ਰਾਹੀਂ ਸਾਂਝਾ ਕਰਨਾ। ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ? ਜੁੜੇ ਰਹੋ Safar Television ਨਾਲ। ਧੰਨਵਾਦ।
Thank you, ਜਿਉਂਦੇ ਰਹੋ, ਧੰਨਵਾਦ ਤੁਹਾਡਾ ਸਾਰਿਆਂ।